ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਿਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ ਜੀ Globalpunjabtv। 1 ਜਨਵਰੀ ਤੋਂ ਓਨਟਾਰੀਓ ਨੇ ਕਈ ਮਹੱਤਵਪੂਰਨ ਨਵੇਂ ਕਾਨੂੰਨ ਅਤੇ ਰੈਗੂਲੇਟਰੀ ਬਦਲਾਵ ਪੇਸ਼ ਕੀਤੇ ਹਨ, ਜੋ ਸੂਬੇ ਭਰ ਵਿੱਚ ਕਾਮਿਆਂ, ਡਰਾਈਵਰਾਂ, ਘਰਾਂ ਦੇ ਮਾਲਕਾਂ, ਮਕਾਨ ਮਾਲਕਾਂ, ਪਰਿਵਾਰਾਂ ਅਤੇ ਖਪਤਕਾਰਾਂ ਨੂੰ ਪ੍ਰਭਾਵਿਤ ਕਰਦੇ ਹਨ। ਇੱਥੇ ਤੁਹਾਨੂੰ ਖਾਸ ਤੌਰ ਤੇ ਕੀ ਜਾਣਨ ਦੀ ਲੋੜ ਹੈ, ਉਸ ਦਾ ਵੇਰਵਾ ਸਾਂਝਾ ਕਰਾਂਗੇ।
ਪਹਿਲਾਂ ਨੌਕਰੀ ਲੱਭਣ ਵਾਲੇ ਲੋਕਾਂ ਨੂੰ ਭਰਤੀ ਪ੍ਰਕਿਰਿਆ ਵਿੱਚ ਹੋਰ ਵਧੀ ਹੋਈ ਪਾਰਦਰਸ਼ਤਾ ਨਜ਼ਰ ਆਵੇਗੀ। ਓਨਟਾਰੀਓ ਰੁਜ਼ਗਾਰਦਾਤਾ ਨੂੰ ਨੌਕਰੀ ਦੀਆਂ ਪੋਸਟਿੰਗਜ਼ ਵਿੱਚ ਤਨਖਾਹ ਦੀ ਜਾਣਕਾਰੀ ਦਾ ਖੁਲਾਸਾ ਕਰਨ ਲਈ ਕਦਮ ਚੁੱਕ ਰਿਹਾ ਹੈ, ਜਿਸ ਨਾਲ ਕਰਮਚਾਰੀਆਂ ਨੂੰ ਅਰਜ਼ੀ ਦੇਣ ਤੋਂ ਪਹਿਲਾਂ ਤਨਖਾਹ ਦੀਆਂ ਉਮੀਦਾਂ ਨੂੰ ਬਿਹਤਰ ਤਰੀਕੇ ਨਾਲ ਸਮਝਣ ਵਿੱਚ ਮਦਦ ਮਿਲੇਗੀ। ਅੱਗੇ ਓਨਟਾਰੀਓ ਦੂਜੇ ਕੈਨੇਡੀਅਨ ਸੂਬਿਆਂ ਅਤੇ ਪ੍ਰਦੇਸ਼ਾਂ ਤੋਂ ਆਉਣ ਵਾਲੇ ਪ੍ਰਮਾਣਿਤ ਪੇਸ਼ਾਵਰਾਂ ਲਈ ਸਹੀ ਹੋਣ ਤੇ ਢਾਂਚਾ ਸ਼ੁਰੂ ਕਰ ਰਿਹਾ ਹੈ। ਇਸ ਨਵੀਂ ਪ੍ਰਣਾਲੀ ਦੇ ਤਹਿਤ ਯੋਗਤਾ ਪ੍ਰਾਪਤ ਪੇਸ਼ਾਵਰ ਸਾਰੀ ਰਜਿਸਟ੍ਰੇਸ਼ਨ ਪੂਰੀ ਕਰਦੇ ਹੋਏ 6 ਮਹੀਨਿਆਂ ਤੱਕ 10 ਕਾਰੋਬਾਰੀ ਦਿਨਾਂ ਦੇ ਅੰਦਰ ਓਨਟਾਰੀਓ ਵਿੱਚ ਕੰਮ ਕਰਨਾ ਸ਼ੁਰੂ ਕਰ ਸਕਦੇ ਹਨ। ਇਹ 50 ਤੋਂ ਵੱਧ ਗੈਰ ਸਿਹਤ ਰੈਗੂਲੇਟਰੀ ਅਥਾਰਟੀਆਂ ਅਤੇ 300 ਤੋਂ ਵੱਧ ਪ੍ਰਮਾਣੀਕਰਨਾਂ ਤੇ ਲਾਗੂ ਹੁੰਦਾ ਹੈ, ਜਿਸ ਵਿੱਚ ਇੰਜੀਨੀਅਰ, ਆਰਕੀਟੈਕਟ ਅਤੇ ਇਲੈਕਟ੍ਰੀਸ਼ੀਅਨ ਵਰਗੇ ਪੇਸ਼ੇ ਸ਼ਾਮਿਲ ਹਨ। ਨਕਾਰਾਤਮਕ ਡਰਾਈਵਿੰਗ ਕਾਨੂੰਨ ਵਿੱਚ ਵੀ ਵੱਡੇ ਬਦਲਾਵ ਕੀਤੇ ਗਏ ਹਨ। ਮੌਤ ਦਾ ਕਾਰਨ ਬਣਾਉਣ ਵਾਲੀ ਕਮਜ਼ੋਰ ਡਰਾਈਵਿੰਗ ਦੇ ਦੋਸ਼ੀ ਕਿਸੇ ਵੀ ਵਿਅਕਤੀ ਨੂੰ ਹੁਣ ਜੀਵਨ ਭਰ ਡਰਾਈਵਿੰਗ ਲਾਇਸੈਂਸ ਤੇ ਪਾਬੰਦੀ ਦਾ ਸਾਹਮਣਾ ਕਰਨਾ ਪਏਗਾ। ਇਸ ਤੋਂ ਇਲਾਵਾ ਪਹਿਲੀ ਵਾਰ ਸ਼ਰਾਬ ਜਾਂ ਨਸ਼ੀਲੀਆਂ ਪਦਾਰਥਾਂ ਨਾਲ ਸੰਬੰਧਿਤ ਡਰਾਈਵਿੰਗ ਅਪਰਾਧਾਂ ਲਈ ਲਾਜ਼ਮੀ ਉਪਚਾਰਕ ਸਿੱਖਿਆ ਦੀ ਲੋੜ ਹੈ। ਓਨਟਾਰੀਓ ਹਾਈਵੇ ਟ੍ਰੈਫਿਕ ਐਕਟ ਦੇ ਤਹਿਤ ਸੜਕ ਕਿਨਾਰੇ ਜੁਰਮਾਨੇ ਵੀ ਮਜ਼ਬੂਤ ਕਰ ਰਿਹਾ ਹੈ। ਪ੍ਰਸ਼ਾਸਕੀ ਲਾਇਸੈਂਸ ਮੁਅੱਤਲਾਂ ਹੁਣ ਲੰਬੀਆਂ ਹਨ। ਪਹਿਲੀ ਵਾਰ ਮੁਅੱਤਲਾਂ 3 ਤੋਂ 7 ਦਿਨਾਂ ਤੱਕ ਵੱਧ ਜਾਂਦੀਆਂ ਹਨ, ਦੂਜੀ ਵਾਰ ਮੁਅੱਤਲਾਂ 7 ਤੋਂ 14 ਦਿਨਾਂ ਤੱਕ ਵੱਧ ਜਾਂਦੀਆਂ ਹਨ। ਸੜਕ ਕਿਨਾਰੇ ਜਾਂਚ ਕਰਦੇ ਸਮੇਂ ਪੁਲਿਸ ਕੋਲ ਵੀ ਵਿਸਤ੍ਰਿਤ ਅਧਿਕਾਰ ਹੋਣਗੇ। ਅਧਿਕਾਰੀ ਹੁਣ 10 ਸਾਲ ਪੁਰਾਣੇ ਨਸ਼ੀਲੇ ਪਦਾਰਥਾਂ ਅਤੇ ਸ਼ਰਾਬ ਨਾਲ ਸੰਬੰਧਿਤ ਡਰਾਈਵਿੰਗ ਰਿਕਾਰਡਾਂ ਦੀ ਸਮੀਖਿਆ ਕਰ ਸਕਦੇ ਹਨ, ਜੋ ਕਿ ਪਿਛਲੀ 5 ਸਾਲਾਂ ਦੀ ਸੀਮਾ ਤੋਂ ਵੱਧ ਹੈ। 2026 ਵੱਲ ਦੇਖਦੇ ਹੋਏ ਓਨਟਾਰੀਓ ਵਿਟਾਮਿਨ ਡੀ ਦੀ ਕਮੀ ਨਾਲ ਸੰਬੰਧਿਤ ਜਨਾਤਮਕ ਸਿਹਤ ਚਿੰਤਾਵਾਂ ਨੂੰ ਹੱਲ ਕਰ ਰਿਹਾ ਹੈ, ਕਿਉਂਕਿ ਪੰਜ ਵਿੱਚੋਂ ਇੱਕ ਕੈਨੇਡੀਅਨ ਨੂੰ ਲੋੜ ਮੁਤਾਬਕ ਵਿਟਾਮਿਨ ਡੀ ਨਹੀਂ ਮਿਲਦਾ। ਇਸ ਕਰਕੇ ਗਾਂ ਦਾ ਦੁੱਧ ਅਤੇ ਮਾਰਜਰੀਨ ਨੂੰ 2026 ਦੇ ਪਹਿਲੇ ਮਹੀਨੇ ਤੋਂ ਹੀ ਵਿਟਾਮਿਨ ਡੀ ਦੀ ਮੌਜੂਦਾ ਮਾਤਰਾ ਨਾਲੋਂ ਲਗਭਗ ਦੁੱਗਣੀ ਵਿਟਾਮਿਨ ਡੀ ਨਾਲ ਮਜ਼ਬੂਤ ਕੀਤਾ ਜਾ ਰਿਹਾ ਹੈ। ਘਰ ਦੇ ਮਾਲਕਾਂ ਅਤੇ ਮਕਾਨ ਮਾਲਕਾਂ ਨੂੰ ਇਸ ਨਵੇਂ ਸਾਲ ਵਿੱਚ ਓਨਟਾਰੀਓ ਫਾਇਰ ਕੋਡ ਦੀਆਂ ਨਵੀਆਂ ਜ਼ਰੂਰਤਾਂ ਲਈ ਵੀ ਤਿਆਰੀ ਕਰਨੀ ਚਾਹੀਦੀ ਹੈ। ਗੈਸ ਨਾਲ ਜਲਣ ਵਾਲੇ ਕਿਸੇ ਵੀ ਰਹਿਨਾਈ ਖੇਤਰ ਵਿੱਚ ਭੱਠੀਆਂ, ਪਾਣੀ ਗਰਮ ਕਰਨ ਵਾਲੇ ਯੰਤਰ ਜਾਂ ਸਟੋਵ ਸਮੇਤ ਘਰ ਦੇ ਹਰ ਪੱਧਰ ਤੇ ਇੱਕ ਕੰਮ ਕਰਨ ਵਾਲਾ ਕਾਰਬਨ ਮੋਨੋਆਕਸਾਈਡ ਅਲਾਰਮ ਹੋਣਾ ਚਾਹੀਦਾ ਹੈ। 1 ਜਨਵਰੀ ਤੋਂ ਹੀ ਇਹ ਲਾਗੂ ਕਰ ਦਿੱਤਾ ਗਿਆ ਸੀ ਵੀ ਓਨਟਾਰੀਓ ਇੱਕ ਪ੍ਰਾਂਤ ਵਿਆਪੀ ਰਿਸਾਈਕਲ ਯੋਗ ਸਮੱਗਰੀ ਸੂਚੀ ਪੇਸ਼ ਕਰ ਰਿਹਾ ਹੈ। ਇਹ ਕਦਮ ਉਲਝਣਾਂ ਘੱਟ ਕਰਨ ਲਈ ਤਿਆਰ ਕੀਤਾ ਗਿਆ ਹੈ, ਕਿਉਂਕਿ ਬਲੂ ਬਾਕਸ ਪ੍ਰੋਗਰਾਮਾਂ ਦੀ ਜ਼ਿੰਮੇਵਾਰੀ ਨਗਰਪਾਲਿਕਾ ਤੋਂ ਨਿਰਮਾਤਾਵਾਂ ਅਤੇ ਉਤਪਾਦਕਾਂ ਵੱਲ ਜਾ ਰਹੀ ਹੈ। ਨਵੀਂ ਸੂਚੀ ਰਿਸਾਈਕਲ ਕਰਨ ਯੋਗ ਚੀਜ਼ਾਂ ਦਾ ਵੀ ਵਿਸਤਾਰ ਕਰਦੀ ਹੈ, ਜਿਸ 'ਚ ਸ਼ਾਮਿਲ ਹੈ ਗਰਮ ਅਤੇ ਠੰਡੇ ਪਾਣੀ ਪੀਣ ਵਾਲੇ ਪਦਾਰਥਾਂ ਦੇ ਕੱਪ, ਕਾਲੇ ਪਲਾਸਟਿਕ ਦੇ ਡੱਬੇ, ਆਈਸਕ੍ਰੀਮ ਦੇ ਟੱਬ, ਟੂਥਪੇਸਟ ਦੀ ਟਿਊਬ, ਡੀਓਡਰੈਂਟ ਦੇ ਕੰਟੇਨਰ ਅਤੇ ਹੋਰ ਵੀ ਕਈ ਚੀਜ਼ਾਂ। ਅਖੀਰ ਵਿੱਚ, ਅਪੰਗਤਾ ਸਹਾਇਤਾ ਪ੍ਰਾਪਤ ਕਰਨ ਵਾਲੇ ਪਰਿਵਾਰਾਂ ਲਈ ਇੱਕ ਮਹੱਤਵਪੂਰਨ ਤਬਦੀਲੀ ਹੈ। ਓਨਟਾਰੀਓ ਸਰਕਾਰ ਹੁਣ ਬਾਲ ਸੰਭਾਲ ਫੀਸ ਸਬਸਿਡੀਆਂ ਲਈ ਯੋਗਤਾ ਨਿਰਧਾਰਿਤ ਕਰਦੇ ਸਮੇਂ ਕੈਨੇਡੀਅਨ ਅਪੰਗਤਾ ਲਾਭ ਭੁਗਤਾਨ ਨੂੰ ਆਮਦਨੀ ਵਜੋਂ ਨਹੀਂ ਗਿਣੇਗੀ, ਜਿਸ ਨਾਲ ਵੱਧ ਤੋਂ ਵੱਧ ਪਰਿਵਾਰਾਂ ਨੂੰ ਕਿਫਾਇਤੀ ਬਾਲ ਸੰਭਾਲ ਤੱਕ ਪਹੁੰਚ ਮਿਲੇਗੀ। ਇਹ ਬਦਲਾਵ ਸੁਰੱਖਿਆ, ਪਾਰਦਰਸ਼ਤਾ, ਵਾਤਾਵਰਣ ਜ਼ਿੰਮੇਵਾਰੀ ਅਤੇ ਨਿਰਪੱਖਤਾ ਤੇ ਓਨਟਾਰੀਓ ਦੇ ਧਿਆਨ ਨੂੰ ਦਰਸਾਉਂਦਾ ਹੈ। ਇਸ ਲਈ ਯਕੀਨੀ ਬਣਾਓ ਕਿ ਤੁਸੀਂ ਸੂਚਿਤ ਅਤੇ ਤਿਆਰ ਰਹੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ ਜੀ Globalpunjabtv. 1 ਜਨਵਰੀ ਤੋਂ ਓਨਟਾਰੀਓ ਨੇ ਕਈ ਮਹੱਤਵਪੂਰਨ ਨਵੇਂ ਕਾਨੂੰਨ ਅਤੇ ਰੈਗੂਲੇਟਰੀ ਬਦਲਾਵ ਪੇਸ਼ ਕੀਤੇ ਹਨ, ਜੋ ਸੂਬੇ ਭਰ ਵਿੱਚ ਕਾਮਿਆਂ, ਡਰਾਈਵਰਾਂ, ਘਰਾਂ ਦੇ ਮਾਲਕਾਂ, ਮਕਾਨ ਮਾਲਕਾਂ, ਪਰਿਵਾਰਾਂ ਅਤੇ ਖਪਤਕਾਰਾਂ ਨੂੰ ਪ੍ਰਭਾਵਿਤ ਕਰਦੇ ਹਨ। ਇੱਥੇ ਤੁਹਾਨੂੰ ਖਾਸ ਤੌਰ ਤੇ ਕੀ ਜਾਣਨ ਦੀ ਲੋੜ ਹੈ, ਉਸ ਦਾ ਵੇਰਵਾ ਸਾਂਝਾ ਕਰਾਂਗੇ।
ਪਹਿਲਾਂ, ਨੌਕਰੀ ਲੱਭਣ ਵਾਲੇ ਲੋਕਾਂ ਨੂੰ ਭਰਤੀ ਪ੍ਰਕਿਰਿਆ ਵਿੱਚ ਹੋਰ ਵਧੀ ਹੋਈ ਪਾਰਦਰਸ਼ਤਾ ਨਜ਼ਰ ਆਵੇਗੀ। ਓਨਟਾਰੀਓ ਰੋਜ਼ਗਾਰਦਾਤਾ ਨੂੰ ਨੌਕਰੀ ਦੀਆਂ ਪੋਸਟਿੰਗਸ ਵਿੱਚ ਤਨਖਾਹ ਦੀ ਜਾਣਕਾਰੀ ਦਾ ਖੁਲਾਸਾ ਕਰਨ ਲਈ ਕਦਮ ਚੁੱਕ ਰਿਹਾ ਹੈ, ਜਿਸ ਨਾਲ ਕਰਮਚਾਰੀਆਂ ਨੂੰ ਅਰਜ਼ੀ ਦੇਣ ਤੋਂ ਪਹਿਲਾਂ ਤਨਖਾਹ ਦੀਆਂ ਉਮੀਦਾਂ ਨੂੰ ਬਿਹਤਰ ਤਰੀਕੇ ਨਾਲ ਸਮਝਣ ਵਿੱਚ ਮਦਦ ਮਿਲੇਗੀ। ਅੱਗੇ, ਓਨਟਾਰੀਓ ਦੂਜੇ ਕੈਨੇਡੀਅਨ ਸੂਬਿਆਂ ਅਤੇ ਪ੍ਰਦੇਸ਼ਾਂ ਤੋਂ ਆਉਣ ਵਾਲੇ ਪ੍ਰਮਾਣਿਤ ਪੇਸ਼ਾਵਰਾਂ ਲਈ ਸਹੀ ਹੋਣ ਤੇ ਢਾਂਚਾ ਸ਼ੁਰੂ ਕਰ ਰਿਹਾ ਹੈ। ਇਸ ਨਵੀਂ ਪ੍ਰਣਾਲੀ ਦੇ ਤਹਿਤ ਯੋਗਤਾ ਪ੍ਰਾਪਤ ਪੇਸ਼ਾਵਰ ਸਾਰੀ ਰਜਿਸਟ੍ਰੇਸ਼ਨ ਪੂਰੀ ਕਰਦੇ ਹੋਏ 6 ਮਹੀਨਿਆਂ ਤੱਕ 10 ਕਾਰੋਬਾਰੀ ਦਿਨਾਂ ਦੇ ਅੰਦਰ ਓਨਟਾਰੀਓ ਵਿੱਚ ਕੰਮ ਕਰਨਾ ਸ਼ੁਰੂ ਕਰ ਸਕਦੇ ਹਨ। ਇਹ 50 ਤੋਂ ਵੱਧ ਗੈਰ ਸਿਹਤ ਰੈਗੂਲੇਟਰੀ ਅਥਾਰਟੀਆਂ ਅਤੇ 300 ਤੋਂ ਵੱਧ ਪ੍ਰਮਾਣੀਕਰਨਾਂ ਤੇ ਲਾਗੂ ਹੁੰਦਾ ਹੈ, ਜਿਸ ਵਿੱਚ ਇੰਜੀਨੀਅਰ, ਆਰਕੀਟੈਕਟ ਅਤੇ ਇਲੈਕਟ੍ਰੀਸ਼ੀਅਨ ਵਰਗੇ ਪੇਸ਼ੇ ਸ਼ਾਮਿਲ ਹਨ। ਨਕਾਰਾਤਮਕ ਡਰਾਈਵਿੰਗ ਕਾਨੂੰਨ ਵਿੱਚ ਵੀ ਵੱਡੇ ਬਦਲਾਵ ਕੀਤੇ ਗਏ ਹਨ। ਮੌਤ ਦਾ ਕਾਰਨ ਬਣਾਉਣ ਵਾਲੀ ਕਮਜ਼ੋਰ ਡਰਾਈਵਿੰਗ ਦੇ ਦੋਸ਼ੀ ਕਿਸੇ ਵੀ ਵਿਅਕਤੀ ਨੂੰ ਹੁਣ ਜੀਵਨ ਭਰ ਡਰਾਈਵਿੰਗ ਲਾਇਸੈਂਸ ਤੇ ਪਾਬੰਦੀ ਦਾ ਸਾਹਮਣਾ ਕਰਨਾ ਪਏਗਾ। ਇਸ ਤੋਂ ਇਲਾਵਾ ਪਹਿਲੀ ਵਾਰ ਸ਼ਰਾਬ ਜਾਂ ਨਸ਼ੀਲੀਆਂ ਪਦਾਰਥਾਂ ਨਾਲ ਸੰਬੰਧਿਤ ਡਰਾਈਵਿੰਗ ਅਪਰਾਧਾਂ ਲਈ ਲਾਜ਼ਮੀ ਉਪਚਾਰਕ ਸਿੱਖਿਆ ਦੀ ਲੋੜ ਹੈ। ਓਨਟਾਰੀਓ ਹਾਈਵੇ ਟ੍ਰੈਫਿਕ ਐਕਟ ਦੇ ਤਹਿਤ ਸੜਕ ਕਿਨਾਰੇ ਜੁਰਮਾਨੇ ਵੀ ਮਜ਼ਬੂਤ ਕਰ ਰਿਹਾ ਹੈ। ਪ੍ਰਸ਼ਾਸਕੀ ਲਾਇਸੈਂਸ ਮੁਅੱਤਲਾਂ ਹੁਣ ਲੰਬੀਆਂ ਹਨ। ਪਹਿਲੀ ਵਾਰ ਮੁਅੱਤਲਾਂ 3 ਤੋਂ 7 ਦਿਨਾਂ ਤੱਕ ਵੱਧ ਜਾਂਦੀਆਂ ਹਨ। ਦੂਜੀ ਵਾਰ ਮੁਅੱਤਲਾਂ 7 ਤੋਂ 14 ਦਿਨਾਂ ਤੱਕ ਵੱਧ ਜਾਂਦੀਆਂ ਹਨ। ਸੜਕ ਕਿਨਾਰੇ ਜਾਂਚ ਕਰਦੇ ਸਮੇਂ ਪੁਲਿਸ ਕੋਲ ਵੀ ਵਿਸਤ੍ਰਿਤ ਅਧਿਕਾਰ ਹੋਣਗੇ। ਅਧਿਕਾਰੀ ਹੁਣ 10 ਸਾਲ ਪੁਰਾਣੇ ਨਸ਼ੀਲੇ ਪਦਾਰਥਾਂ ਅਤੇ ਸ਼ਰਾਬ ਨਾਲ ਸੰਬੰਧਿਤ ਡਰਾਈਵਿੰਗ ਰਿਕਾਰਡਾਂ ਦੀ ਸਮੀਖਿਆ ਕਰ ਸਕਦੇ ਹਨ, ਜੋ ਕਿ ਪਿਛਲੀ 5 ਸਾਲਾਂ ਦੀ ਸੀਮਾ ਤੋਂ ਵੱਧ ਹੈ। 2026 ਵੱਲ ਦੇਖਦੇ ਹੋਏ ਓਨਟਾਰੀਓ ਵਿਟਾਮਿਨ ਡੀ ਦੀ ਕਮੀ ਨਾਲ ਸੰਬੰਧਿਤ ਜਨਾਤਮਕ ਸਿਹਤ ਚਿੰਤਾਵਾਂ ਨੂੰ ਹੱਲ ਕਰ ਰਿਹਾ ਹੈ।
ਕਿਉਂਕਿ ਪੰਜ ਵਿੱਚੋਂ ਇੱਕ ਕੈਨੇਡੀਅਨ ਨੂੰ ਲੋੜ ਮੁਤਾਬਕ ਵਿਟਾਮਿਨ ਡੀ ਨਹੀਂ ਮਿਲਦਾ। ਇਸ ਕਰਕੇ ਗਾਂ ਦਾ ਦੁੱਧ ਅਤੇ ਮਾਰਜਰੀਨ ਨੂੰ 2026 ਦੇ ਪਹਿਲੇ ਮਹੀਨੇ ਤੋਂ ਹੀ ਵਿਟਾਮਿਨ ਡੀ ਦੀ ਮੌਜੂਦਾ ਮਾਤਰਾ ਨਾਲੋਂ ਲਗਭਗ ਦੁੱਗਣੀ ਵਿਟਾਮਿਨ ਡੀ ਨਾਲ ਮਜ਼ਬੂਤ ਕੀਤਾ ਜਾ ਰਿਹਾ ਹੈ। ਘਰ ਦੇ ਮਾਲਕਾਂ ਅਤੇ ਮਕਾਨ ਮਾਲਕਾਂ ਨੂੰ ਇਸ ਨਵੇਂ ਸਾਲ ਵਿੱਚ ਓਨਟਾਰੀਓ ਫਾਇਰ ਕੋਡ ਦੀਆਂ ਨਵੀਆਂ ਜ਼ਰੂਰਤਾਂ ਲਈ ਵੀ ਤਿਆਰੀ ਕਰਨੀ ਚਾਹੀਦੀ ਹੈ। ਗੈਸ ਨਾਲ ਜਲਣ ਵਾਲੇ ਕਿਸੇ ਵੀ ਰਹਿਨਾਈ ਖੇਤਰ ਵਿੱਚ ਭੱਠੀਆਂ, ਪਾਣੀ ਗਰਮ ਕਰਨ ਵਾਲੇ ਯੰਤਰ ਜਾਂ ਸਟੋਵ ਸਮੇਤ ਘਰ ਦੇ ਹਰ ਪੱਧਰ ਤੇ ਇੱਕ ਕੰਮ ਕਰਨ ਵਾਲਾ ਕਾਰਬਨ ਮੋਨੋਆਕਸਾਈਡ ਅਲਾਰਮ ਹੋਣਾ ਚਾਹੀਦਾ ਹੈ। 1 ਜਨਵਰੀ ਤੋਂ ਹੀ ਇਹ ਲਾਗੂ ਕਰ ਦਿੱਤਾ ਗਿਆ ਸੀ ਵੀ ਓਨਟਾਰੀਓ ਇੱਕ ਪ੍ਰਾਂਤ ਵਿਆਪੀ ਰਿਸਾਈਕਲ ਯੋਗ ਸਮੱਗਰੀ ਸੂਚੀ ਪੇਸ਼ ਕਰ ਰਿਹਾ ਹੈ। ਇਹ ਕਦਮ ਉਲਝਣਾਂ ਘੱਟ ਕਰਨ ਲਈ ਤਿਆਰ ਕੀਤਾ ਗਿਆ ਹੈ, ਕਿਉਂਕਿ ਬਲੂ ਬਾਕਸ ਪ੍ਰੋਗਰਾਮਾਂ ਦੀ ਜ਼ਿੰਮੇਵਾਰੀ ਨਗਰਪਾਲਿਕਾ ਤੋਂ ਨਿਰਮਾਤਾਵਾਂ ਅਤੇ ਉਤਪਾਦਕਾਂ ਵੱਲ ਜਾ ਰਹੀ ਹੈ। ਨਵੀਂ ਸੂਚੀ ਰਿਸਾਈਕਲ ਕਰਨ ਯੋਗ ਚੀਜ਼ਾਂ ਦਾ ਵੀ ਵਿਸਤਾਰ ਕਰਦੀ ਹੈ, ਜਿਸ 'ਚ ਸ਼ਾਮਿਲ ਹੈ ਗਰਮ ਅਤੇ ਠੰਡੇ ਪਾਣੀ ਪੀਣ ਵਾਲੇ ਪਦਾਰਥਾਂ ਦੇ ਕੱਪ, ਕਾਲੇ ਪਲਾਸਟਿਕ ਦੇ ਡੱਬੇ, ਆਈਸਕ੍ਰੀਮ ਦੇ ਟੱਬ, ਟੂਥਪੇਸਟ ਦੀ ਟਿਊਬ, ਡੀਓਡਰੈਂਟ ਦੇ ਕੰਟੇਨਰ ਅਤੇ ਹੋਰ ਵੀ ਕਈ ਚੀਜ਼ਾਂ। ਅਖੀਰ ਵਿੱਚ ਅਪੰਗਤਾ ਸਹਾਇਤਾ ਪ੍ਰਾਪਤ ਕਰਨ ਵਾਲੇ ਪਰਿਵਾਰਾਂ ਲਈ ਇੱਕ ਮਹੱਤਵਪੂਰਨ ਤਬਦੀਲੀ ਹੈ। ਓਨਟਾਰੀਓ ਸਰਕਾਰ ਹੁਣ ਬਾਲ ਸੰਭਾਲ ਫੀਸ ਸਬਸਿਡੀਆਂ ਲਈ ਯੋਗਤਾ ਨਿਰਧਾਰਿਤ ਕਰਦੇ ਸਮੇਂ ਕੈਨੇਡੀਅਨ ਅਪੰਗਤਾ ਲਾਭ ਭੁਗਤਾਨ ਨੂੰ ਆਮਦਨੀ ਵਜੋਂ ਨਹੀਂ ਗਿਣੇਗੀ, ਜਿਸ ਨਾਲ ਵੱਧ ਤੋਂ ਵੱਧ ਪਰਿਵਾਰਾਂ ਨੂੰ ਕਿਫਾਇਤੀ ਬਾਲ ਸੰਭਾਲ ਤੱਕ ਪਹੁੰਚ ਮਿਲੇਗੀ। ਇਹ ਬਦਲਾਵ ਸੁਰੱਖਿਆ, ਪਾਰਦਰਸ਼ਤਾ, ਵਾਤਾਵਰਣ ਜ਼ਿੰਮੇਵਾਰੀ ਅਤੇ ਨਿਰਪੱਖਤਾ ਤੇ ਓਨਟਾਰੀਓ ਦੇ ਧਿਆਨ ਨੂੰ ਦਰਸਾਉਂਦਾ ਹੈ। ਇਸ ਲਈ ਯਕੀਨੀ ਬਣਾਓ ਕਿ ਤੁਸੀਂ ਸੂਚਿਤ ਅਤੇ ਤਿਆਰ ਰਹੋ।